ਜੀ ਆਇਆਂ ਨੂੰ। ਮੋਹਨ ਗਿੱਲ ਇੱਕ ਵਾਰ ਫੇਰ ਕਲਾ ਦੇ ਅੰਗ ਸੰਗ ਦੇ ਵਿਹੜੇ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹੈ। ਅੱਜ ਚੈਨਲ ਪੰਜਾਬੀ ਦੇ ਉੱਤੇ ਤੁਹਾਡਾ ਜੁੜ ਬੈਠਣ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਹਰ ਹਫਤੇ ਆਪਾਂ ਕਿਸੇ ਵਿਸ਼ੇਸ਼ ਕਲਾਮਈ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਹਾਂ, ਅੱਜ ਉਸੇ ਲੜੀ ਦੇ ਵਿੱਚ ਮੈਂ ਬੜਾ ਖੁਸ਼ ਹਾਂ ਕਿ ਭਵਨਦੀਪ ਕੌਰ ਸਾਡੇ ਕੋਲ ਆਏ ਹੋਏ ਨੇ। ਆਓ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਭਵਨਦੀਪ ਜੀ, ਕਲਾ ਦੇ ਅੰਗ ਸੰਗ ਵਿੱਚ ਤੁਹਾਡਾ ਸਵਾਗਤ ਹੈ।
ਹਾਂਜੀ, thank you ਜੀ। ਸਭ ਤੋਂ ਪਹਿਲਾਂ ਤਾਂ ਕਲਾ ਦੇ ਅੰਗ ਸੰਗ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੇ ਡਾਕਟਰ ਮੋਹਨ ਗਿੱਲ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪ ਜੀ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਭਵਨਦੀਪ, ਸਭ ਤੋਂ ਪਹਿਲਾਂ ਤਾਂ ਮੈਨੂੰ ਤੁਹਾਡਾ ਨਾਮ ਬੜਾ ਪਿਆਰਾ, ਭਵਨਦੀਪ ਕੌਰ, ਇਹਦਾ ਕੀ ਮਤਲਬ ਆ?
ਆ ਭਵਨਦੀਪ, ਭਵਨ ਮਤਲਬ ਘਰ ਤੇ ਦੀਪ ਦੀਵਾ, ਚਿਰਾਗ, ਚਿਰਾਗ,
ਘਰ ਦਾ ਚਿਰਾਗ, ਘਰ ਦਾ ਚਿਰਾਗ। ਕੀ ਬਾਤ ਹੈ। ਮਤਲਬ ਇਹ ਵੱਖਰਾ ਨਾਂ ਤੁਹਾਡਾ, ਮਤਲਬ ਇਸ ਤਰ੍ਹਾਂ ਦੇ ਵਿਸ਼ੇਸ਼ ਨਾਂ ਬਹੁਤ ਘੱਟ ਹੁੰਦੇ ਨੇ। ਔਰ ਮੇਰੇ ਖਿਆਲ
ਪਹਿਲੀ ਗੱਲ ਤੇ ਆ ਭੱਬੇ ਸ਼ਬਦ ਤੋਂ ਹੀ ਨਾਮ ਸੋਚਣਾ ਥੋੜਾ ਮੁਸ਼ਕਲ ਜਿਹਾ ਹੋ ਜਾਂਦਾ,
ਤੇ ਇੰਗਲਿਸ਼ ਦੇ ਵਿੱਚ ਤਾਂ ਇਹ ਲਿਖਣਾ ਹੋਰ ਵੀ ਔਖਾ ਹੋ ਜਾਂਦਾ ਕਿਉਂਕਿ ਦੋ ਅੱਖਰ ਜੋੜਨੇ ਪੈਂਦੇ ਆ।
ਹਾਂਜੀ ਹਾਂਜੀ।
ਵੈਸੇ ਤੁਹਾਡੇ ਮਾਤਾ ਪਿਤਾ ਬੜੇ ਸੂਝਵਾਨ ਹੋਣਗੇ ਜਿਨ੍ਹਾਂ ਨੇ ਇੰਨਾ ਭਾਵਪੂਰਤ ਨਾਂ ਰੱਖਿਆ। ਮੇਰੇ ਖਿਆਲ ਆ ਉਸੇ ਪਰਿਵਾਰ ਦੇ ਵਿੱਚ ਜਨਮ ਲੈ ਕੇ ਥੋੜ੍ਹਾ ਜਿਹਾ ਆਪਣੀ ਵਿੱਦਿਆ ਬਾਰੇ ਜਾਣਕਾਰੀ ਦਿਵੋ।
ਹਾਂਜੀ, ਮੇਰੀ ਜਿਹੜੀ ਸ਼ੁਰੂਆਤੀ ਐਜੂਕੇਸ਼ਨ ਹੈ ਉਹ ਮੈਂ ਗਵਰਨਮੈਂਟ ਸਕੂਲ ਤੋਂ ਲਈ ਹੈ। ਉਸ ਤੋਂ ਬਾਅਦ ਮੈਂ B B K D A V college for women ਜਲ ਅੰਮ੍ਰਿਤਸਰ ਤੋਂ ਮੈਂ ਗ੍ਰੈਜੂਏਸ਼ਨ ਆਪਣੀ ਕੰਪਲੀਟ ਕੀਤੀ।
ਹਾਂਜੀ।
ਫਿਰ ਮੇਰੇ ਮੰਮਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਸੀਗੇ EMPLOYER।
ਹਾਂਜੀ।
ਅਤੇ ਉੱਥੇ ਫਿਰ ਅਸੀਂ ਕੈਂਪਸ ਦੇ ਵਿੱਚ ਮੂਵ ਹੋ ਗਏ। ਫਿਰ ਅਸੀਂ ਮੈਂ ਆਪਣੀ ਜਿਹੜੀ ਉੱਚ ਵਿੱਦਿਆ ਜਿਹੜੀ ਹੈ ਐਮ ਏ ਐਮ ਫਿਲ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚੋਂ ਹੀ ਪ੍ਰਾਪਤ ਕੀਤੀ। ਮਾਹੌਲ ਹੀ ਯੂਨੀਵਰਸਿਟੀ ਦਾ ਇਸ ਤਰ੍ਹਾਂ ਦਾ ਸੀਗਾ, ਸਾਰਾ ਦਿਨ ਲਾਇਬ੍ਰੇਰੀ ਵਿੱਚ ਬੈਠੇ ਰਹਿਣਾ, ਘਰ ਦੇ ਬਿਲਕੁਲ ਕੋਲ ਹੀ, ਮਤਲਬ ਕਿ ਘਰ ਦੇ ਕੋਲ ਕੀ ਘਰ, ਲਾਇਬ੍ਰੇਰੀ ਦੇ ਵਿੱਚ ਹੀ ਘਰ ਸੀ ਹਾਂਜੀ।
ਯੂਨੀਵਰਸਿਟੀ ਦੇ ਵਿੱਚ ਸੀਗਾ।
ਤੇ ਇਸ ਤਰ੍ਹਾਂ ਹੋਰ ਮੌਕੇ ਮਿਲਦੇ ਗਏ ਕਿ ਜਿਵੇਂ ਐਮ ਏ ਕਰਦੇ ਕਰਦੇ ਮੈਂ ਉਰਦੂ ਦਾ ਡਿਪਲੋਮਾ ਕੀਤਾ, ਫਾਰਸੀ ਦਾ। ਸਾਡੇ ਐਮ ਏ ਦੇ ਵਿੱਚ ਨਾ ਇੱਕ ਸਬਜੈਕਟ ਹੁੰਦਾ ਸੀ ਉਰਦੂ ਦਾ, ਤੇ ਮੇਰਾ ਬੜਾ ਇੰਟਰਸਟ ਪੈ ਗਿਆ ਉਰਦੂ ਸਿੱਖਣ ਦੇ ਵਿੱਚ। ਉਹ ਸ਼ਾਹਮੁਖੀ ਲਿਪੀ ਉਹਦੇ ਵਿੱਚ ਸਿਖਾਉਂਦੇ ਸੀ ਸਾਨੂੰ, ਤੇ ਸਰ ਵੀ ਬਹੁਤ ਹੀ ਅੱਛੇ ਸਰ, ਬਰਕਤ ਅਲੀ ਸਰ।
ਹਾਂ, ਹਾਂਜੀ ਹਾਂਜੀ ਹਾਂਜੀ। ਪੜ੍ਹ ਲੈਂਦੇ ਹੁਣ ਸ਼ਾਹਮੁਖੀ?
ਹਾਂਜੀ, ਮੈਂ ਪੜ੍ਹ ਲੈਂਦੀ ਹਾਂ।
ਮੈਨੂੰ ਵੀ ਪੜ੍ਹਾਉਣੀ ਆ, ਮੈਨੂੰ ਸਿਖਾਉਣੀ ਆ, ਮੈਂ ਕੋਈ ਅਧਿਆਪਕ ਲੱਭ ਰਿਹਾ ਤੇ ਹੁਣ ਮੈਨੂੰ ਪਤਾ ਲੱਗ ਗਿਆ ਤੁਹਾਡੇ ਕੋਲੋਂ ਸਿੱਖ ਸਕਦਾ ਹੈਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਜ਼ਰੂਰ ਜੀ। ਹਾਂਜੀ।
ਇਹ
ਤੇ ਫਿਰ ਉਹਨਾਂ ਨੇ ਹੀ ਮੈਨੂੰ ਮਤਲਬ ਕਿ ਅੱਗੇ ਹੋਰ ਪ੍ਰੇਰਦੇ ਰਹੇ। ਫਿਰ ਮੈਂ ਡਿਪਲੋਮਾ ਵੀ ਕੀਤਾ ਉਰਦੂ ਦਾ।
ਹਾਂਜੀ, ਫਾਰਸੀ ਦਾ ਵੀ ਤੁਸੀਂ ਕਰਿਆ?
ਫਾਰਸੀ ਫਿਰ ਜਦੋਂ ਉਰਦੂ ਦੇ ਵਿੱਚ ਪੈਣ ਲੱਗ ਪਏ ਤੇ ਨਾਲ ਹੀ ਫਾਰਸੀ ਵਾਲੇ ਵੀ ਸੀਗੇ, ਉਹਨਾਂ ਦੇ ਨਾਲ ਵੀ ਥੋੜ੍ਹਾ ਰਾਬਤਾ ਹੋ ਗਿਆ।
ਹਾਂਜੀ ਹਾਂਜੀ।
ਫਿਰ ਮੈਂ ਕਿਹਾ ਚਲੋ ਫਾਰਸੀ ਦਾ ਵੀ ਕਰ ਹੀ ਲੈਂਦੇ ਹਾਂ ਨਾਲ ਨਾਲ।
ਉਹਨਾਂ ਉਹਨਾਂ ਦੀ ਲਿਪੀ ਵੀ ਇੱਕੋ ਹੀ ਆ?
ਹਾਂਜੀ ਹਾਂਜੀ।
ਦੋਨੋਂ ਇੱਕੋ ਲਿਪੀ ਦੇ ਵਿੱਚ?
ਪ੍ਰਨੰਸੀਏਸ਼ਨ 'ਚ ਥੋੜ੍ਹਾ ਫਰਕ ਹੈ, ਬਾਕੀ ਲਿਪੀ ਇੱਕੋ ਹੀ ਆ ਉਹਨਾਂ ਦੀ।
ਅੱਛਾ। ਤੇ ਜਿਵੇਂ ਫਿਰ ਫਿਰ ਵੈਸੇ ਤੁਹਾਡਾ ਪਹਿਲਾਂ ਜਨਮ ਵੀ ਅੰਮ੍ਰਿਤਸਰ ਦਾ ਹੀ ਆ ਵਿਸ਼ੇਸ਼, ਸੋ ਸੋ ਟੋਟਲ ਤੁਸੀਂ ਆਪਣਾ ਜੀਵਨ ਕੈਨੇਡਾ ਤੋਂ ਪਹਿਲਾਂ ਜ਼ਿਆਦਾ ਅੰਮ੍ਰਿਤਸਰ ਦੇ ਵਿੱਚ ਹੀ?
ਹਾਂਜੀ। ਅੰਮ੍ਰਿਤਸਰ ਦੇ ਵਿੱਚ। ਤੇ ਮੇਰੇ ਘਰ ਦੇ ਵਿੱਚ ਮੇਰੇ ਤਾਇਆ ਜੀ ਆ, ਉਹਨਾਂ ਨੂੰ ਲਿਖਣ ਪੜ੍ਹਨ ਦਾ ਬੜਾ ਸ਼ੌਂਕ ਹੁੰਦਾ ਸੀ।
ਹਾਂਜੀ।
ਉਹ ਹੁਣ ਇਸ ਦੁਨੀਆ 'ਚ ਨਹੀਂ ਹੈ, ਪਰ ਉਹ ਹਮੇਸ਼ਾ ਮਤਲਬ ਕਿ ਕਹਿੰਦੇ ਰਹਿੰਦੇ ਹੁੰਦੇ ਸੀ ਵੀ ਪੜ੍ਹੋ ਪੜ੍ਹੋ, ਪੜ੍ਹਦੇ ਰਹਿਣਾ।
ਅੱਛਾ। ਹਾਂਜੀ ਹਾਂਜੀ
ਤੇ ਮੇਰੇ ਜੇ ਇੱਧਰੋਂ ਅਸੀਂ ਦੇਖਿਆ ਜਾਵੇ ਤੇ ਮੇਰੇ ਪੇਕੇ ਘਰ ਦੇ ਵਿੱਚ ਇੰਨੀ ਹਾਇਰ ਐਜੂਕੇਸ਼ਨ ਸ਼ਾਇਦ ਹੀ ਕਿਸੇ ਦੀ ਹੋਵੇ, ਵੀ ਹੈ ਨਹੀਂ ਕੋਈ ਇੰਨਾ ਪੜ੍ਹਿਆ ਲਿਖਿਆ ਨਹੀਂ ਹੈਗਾ।
ਹਾਂਜੀ ਹਾਂਜੀ। ਤੇ ਗਿਆਨ ਦਾ ਭੰਡਾਰ ਸੀਗਾ ਤੁਹਾਡਾ।
ਹਾਂਜੀ।
ਤੇ ਤੇ ਫਿਰ ਤੁਸੀਂ ਜਿਵੇਂ ਹੁਣ
ਮੈਨੂੰ ਪੜ੍ਹਨ ਦਾ ਨਾ ਸ਼ੌਂਕ ਹੀ ਯੂਨੀਵਰਸਿਟੀ ਵਿੱਚ ਰਹਿ ਕੇ ਫਿਰ ਆਲਾ ਦੁਆਲਾ ਹੀ ਕੁਛ ਇਸ ਤਰ੍ਹਾਂ ਦਾ ਸੀਗਾ।
ਹਾਂਜੀ
ਤੇ ਬੜਾ ਫਿਰ ਸਾਡਾ ਪੰਜਾਬੀ ਡਿਪਾਰਟਮੈਂਟ ਵੀ ਨਾ ਲਾਇਬ੍ਰੇਰੀ ਦੇ ਬਿਲਕੁਲ ਬੈਕ ਸਾਈਡ 'ਤੇ ਸੀ, ਤੇ ਉੱਥੋਂ ਨਿਕਲਣਾ, ਲਾਇਬ੍ਰੇਰੀ ਚਲੇ ਜਾਣਾ।
ਹਾਂਜੀ ਹਾਂਜੀ
ਮੈਨੂੰ ਅੱਜ ਵੀ ਕਈ ਵਾਰੀ ਯਾਦ ਹੁੰਦਾ ਕਿ ਮੈਂ ਨਾ ਸਾਰਾ ਸਾਰਾ ਦਿਨ ਲਾਇਬ੍ਰੇਰੀ ਬੈਠੀ ਪੜ੍ਹਦੀ ਰਹਿਣਾ, ਤੇ ਮੇਰੇ ਮੰਮਾ ਨੇ ਆਉਣਾ ਚਾਰ ਕੁ ਵਜੇ, ਹੱਥ ਵਿੱਚ ਨਿੰਬੂ ਪਾਣੀ ਤੇ ਫੁਲਕੇ ਲੈ ਕੇ, ਕਿ ਮੇਰੀ ਕੁੜੀ ਵਿਚਾਰੀ ਭੁੱਖੀ ਬੈਠੀ ਹੋਈ ਉੱਥੇ।
ਹਾਂਜੀ। ਕਿਆ ਬਾਤ। ਹਾਂ।
ਵੀ ਪਤਾ ਹੀ ਨਹੀਂ ਸੀ ਹੁੰਦਾ ਕਿ ਖਾਣਾ ਵੀ ਖਾਣਾ ਹੈ ਕਿ ਨਹੀਂ ਖਾਣਾ। ਕਿਤਾਬਾਂ ਦੇ ਵਿੱਚ ਇੰਨਾ ਮਸਤ ਹੋਏ ਜਾਂ ਨੋਟਸ ਬਣਾਈ ਜਾਣੇ, ਲਿਖਦੇ ਰਹਿਣਾ। ਤੇ ਜਦੋਂ ਅੱਠ ਕੁ ਵਜੇ ਨਾ ਲਾਈਟਾਂ ਬੰਦ ਹੋਣੀਆਂ ਸ਼ੁਰੂ ਹੁੰਦੀਆਂ ਸੀ ਨਾ, ਉਦੋਂ ਬਾਹਰ ਨਿਕਲੀਦਾ ਸੀ ਲਾਇਬ੍ਰੇਰੀ ਤੋਂ।
ਹਾਂ। ਸੋ ਇੱਕ ਤਰ੍ਹਾਂ ਨਾਲ ਤੁਹਾਡੇ ਕਿਤਾਬਾਂ ਤੁਹਾਡੇ ਲਈ ਖਿਡੌਣੇ ਦਾ ਕੰਮ ਵੀ ਕਰਦੀਆਂ ਸੀ ਤੇ ਗਿਆਨ ਦਾ ਕੰਮ ਤਾਂ ਕਰਨਾ ਹੀ ਕਰਨਾ ਸੀਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਵੈਸੇ ਵੈਰੀ ਇੰਟਰਸਟਿੰਗ ਤੁਹਾਡਾ ਲਾਈਫ। ਆਮ ਤੌਰ 'ਤੇ ਨਹੀਂ ਤਾਂ ਬੱਚੇ ਜਿਹੜੇ ਨੇ ਬਾਹਰ ਖੇਡਦੇ ਫਿਰਦੇ ਆ ਤੇ ਤੁਸੀਂ ਉਹਨੂੰ ਲਾਇਬ੍ਰੇਰੀ ਦੇ ਵਿੱਚ ਗੁਜ਼ਾਰ ਰਹੇ ਹੋ।
ਮੈਂ ਵੀ ਬੜਾ ਖੇਡੀ ਸੀ ਬੀ ਏ ਤੱਕ, ਮੈਂ ਮਤਲਬ ਕਿ ਕਾਫੀ ਇੰਜੋਏ ਕੀਤਾ।
ਕਿ ਸਪੋਰਟਸ ਦੇ ਵਿੱਚ ਰਹੇ ਹੋ?
ਗਈ ਸੀ ਪਰ ਮੈਂ ਫਿਰ ਨਿਕਲ ਗਈ ਉੱਥੋਂ, ਮੈਨੂੰ ਇੰਟਰਸਟ ਨਹੀਂ ਸੀ ਹੈਗਾ ਸਪੋਰਟਸ ਦੇ ਵਿੱਚ।
ਹਾਂ, ਹਾਂਜੀ ਹਾਂਜੀ।
ਤੇ ਆ ਐਮ ਏ ਐਮ ਫਿਲ 'ਚ ਆ ਕੇ ਮੈਨੂੰ ਥੋੜ੍ਹਾ ਕਿਤਾਬਾਂ ਦੇ ਵਿੱਚ ਜ਼ਿਆਦਾ ਰੁਚੀ ਹੋਣੀ ਸ਼ੁਰੂ ਹੋਈ, ਔਰ ਇੰਨਾ ਜ਼ਿਆਦਾ ਸੀ ਕਿ ਮੈਂ ਲਾਇਬ੍ਰੇਰੀ 'ਚ ਬੈਠੀ ਹੁੰਦੀ ਸੀ ਨਾ, ਤੇ ਨਵੇਂ ਸਟੂਡੈਂਟਸ ਜਿਹੜੇ ਆਉਂਦੇ ਹੁੰਦੇ ਸੀ, ਉਹਨਾਂ ਕਹਿਣਾ ਇਹ ਦੀਦੀ ਨੂੰ ਨਾ ਪਤਾ ਹੋਣਾ ਕਿਹੜੀ ਕਿਤਾਬ ਕਿੱਥੇ ਪਈ ਹੈ।
ਜ਼ਿਆਦਾ। ਹਾਂ, ਓਕੇ।
ਉਹਨਾਂ ਨੇ ਕੈਟਾਲੋਗ ਦੇਖਣ ਦੀ ਬਜਾਏ ਨਾ ਮੇਰੇ ਕੋਲ ਹੀ ਆ ਜਾਣਾ, ਦੀਦੀ ਇਹ ਬੁੱਕ ਦੱਸ ਦਿਓ ਕਿੱਥੇ ਪਈ ਹੈ, ਤੇ ਮੈਂ ਵੀ ਜਾ ਕੇ ਫਟਾਫਟ ਇੱਦਾਂ ਹੀ ਕੱਢਣੀ ਤੇ ਫੜਾ ਦੇਣੀ, ਆ ਲਓ ਜੀ।
ਇੱਕ ਤਰ੍ਹਾਂ ਨਾਲ ਲਾਇਬ੍ਰੇਰੀ ਦੀ ਹੈਲਪ ਕਰਦੇ ਸੀ।
ਹਾਂਜੀ ਹਾਂਜੀ।
ਤੇ ਤੁਸੀਂ ਜਦੋਂ ਐਮਫਿਲ ਕਰੀ, ਉਹਦਾ ਤੁਹਾਡਾ ਥੀਸਿਸ ਦਾ ਟਾਈਟਲ ਕੀ ਸੀਗਾ?
ਮੇਰਾ ਥੀਸਿਸ ਦਾ ਟਾਈਟਲ ਸੀ ਪੰਜਾਬ ਕਾਲਾ ਸਿੰਘ ਬੇਦੀ ਜੀ ਦਾ, ਡਾਕਟਰ ਕਾਲਾ ਸਿੰਘ ਬੇਦੀ ਦਾ ਪੰਜਾਬੀ ਭਾਸ਼ਾ ਵਿਗਿਆਨ ਪ੍ਰਤੀ ਚਿੰਤਨ ਦ੍ਰਿਸ਼ਟੀ।
ਚਿੰਤਨ। ਤੇ ਇਹਦੇ ਨਾਲ ਨਾਲ ਤੁਸੀਂ ਜਿਵੇਂ ਬੱਚਿਆਂ ਦੀ ਕਵਿਤਾ ਦੀ
ਹਾਂਜੀ। ਐਮ ਫਿਲ ਕਰਕੇ ਮੈਂ ਅਜੇ ਡਿਗਰੀ ਲਈ ਸੀ ਅਤੇ ਨਾਲ ਹੀ ਮੇਰੀ ਮੈਰਿਜ ਹੋ ਗਈ।
ਹਾਂਜੀ। ਅੱਛਾ।
ਪਰ ਮੈਨੂੰ ਉਦੋਂ ਬੜਾ ਹੁੰਦਾ ਸੀ ਕਿ ਮੈਂ ਪੀ ਐਚ ਡੀ ਕਰਨੀ ਆ।
ਹਾਂ ਹਾਂ ਹਾਂਜੀ।
ਕਮਲਜੀਤ ਕੌਰ ਜੱਸਲ ਮੈਮ ਸੀ ਮੇਰੇ ਐਮ ਫਿਲ ਦੇ ਗਾਈਡ। ਮੈਂ ਉਹਨਾਂ ਨਾਲ ਨਾ ਹਮੇਸ਼ਾ ਗੱਲ ਕਰਦੀ ਰਹਿੰਦੀ ਸੀ ਕਿ ਮੈਂ ਨਾ ਤੁਹਾਡੇ ਕੋਲੋਂ ਹੀ ਪੀ ਐਚ ਡੀ ਕਰਨੀ ਹੈ ਅਤੇ ਮੈਨੂੰ ਮਤਲਬ ਕਿ ਤੁਸੀਂ ਕਰਵਾਉਣਾ ਜ਼ਰੂਰ ਅੱਗੋਂ।
ਹਾਂ। ਓਕੇ। ਹੂੰ ਹੂੰ।
ਅਤੇ ਪਰ ਮੈਰਿਜ ਹੋ ਗਈ, ਮੈਂ ਜਲੰਧਰ ਆ ਗਈ।
ਹਾਂਜੀ।
ਪਰ ਮਨ ਦੇ ਵਿੱਚ ਨਾ ਕਿਤੇ ਨਾ ਕਿਤੇ ਹੁੰਦਾ ਸੀ ਕਿ ਮੇਰੀ ਪੀ ਐਚ ਡੀ ਨਾ ਰਹਿ ਗਈ। ਪਰ ਇਹ ਸੀ ਕਿ ਮੈਰਿਜ ਤੋਂ ਬਾਅਦ ਵੀ ਨਾ ਇੱਧਰ ਵੀ ਮੇਰੇ ਜਿਹੜੇ ਮਦਰ ਇਨ ਲਾਅ, ਉਹ ਪੰਜਾਬੀ ਟੀਚਰ ਨੇ, ਰਿਟਾਇਰਡ ਪੰਜਾਬੀ ਟੀਚਰ ਸੀਗੇ, ਅਤੇ ਮੇਰੇ ਜਠਾਣੀ ਵੀ ਪੜ੍ਹ ਰਹੇ ਸੀ, ਆਫਟਰ ਮੈਰਿਜ ਵੀ ਉਹ ਨਾਲ ਨਾਲ ਪੜ੍ਹ ਰਹੇ ਸੀ ਆਪਣਾ।
ਹੂੰ ਹੂੰ ਹੂੰ। ਅੱਛਾ। ਹੂੰ ਹੂੰ ਹੂੰ। ਚਲੋ ਇਹ ਪਰਿਵਾਰ 'ਚ ਵੀ ਐਜੂਕੇਸ਼ਨ ਆ।
ਹਾਂ, ਇੱਥੇ ਵੀ ਆ ਜਾਓ। ਬਾਕੀ ਥੋੜ੍ਹੀਆਂ ਜਿਹੀਆਂ ਸਮੱਸਿਆਵਾਂ ਚਲੋ ਨਾਲ ਨਾਲ ਜ਼ਿੰਮੇਵਾਰੀਆਂ ਜਿਹੜੀਆਂ ਉਹ ਨਾਲ ਨਾਲ ਚੱਲਦੀਆਂ ਹੀ ਰਹਿੰਦੀਆਂ ਨੇ।
ਹਾਂ, ਉਹ ਤਾਂ ਬਿਲਕੁਲ।
ਹਾਂਜੀ।
ਬਾਕੀ ਬੱਚਿਆਂ ਦਾ ਹੋਣਾ, ਉਹ ਵੀ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ।
ਹਾਂਜੀ ਹਾਂਜੀ ਆਫਟਰ ਮੈਰਿਜ ਤੇ ਮੈਂ ਦੋ ਤਿੰਨ ਸਾਲ ਕੁਛ ਨਹੀਂ ਕੀਤਾ, ਫਿਰ ਬੇਟਾ ਹੋਇਆ, ਫਿਰ ਜਦੋਂ ਸਕੂਲ ਜਾਣ ਲੱਗਾ, ਫਿਰ ਮੈਂ ਕਿਹਾ ਹੁਣ ਇਹ ਤਾਂ ਸਕੂਲ ਜਾਣ ਲੱਗ ਪਿਆ ਤੇ ਮੈਂ ਬੀਐਡ ਕਰ ਲਵਾਂ।
ਹਾਂਜੀ ਹਾਂਜੀ। ਹਾਂ, ਓਕੇ।
ਅਤੇ ਮੈਂ ਹਸਬੈਂਡ ਨੂੰ ਕਿਹਾ, ਹਸਬੈਂਡ ਵੀ ਬਹੁਤ ਮਤਲਬ ਕਿ ਸਪੋਰਟਿਵ ਹੈਗੇ ਆ।
ਹਾਂਜੀ। ਹੂੰ
ਉਹਨਾਂ ਨੇ ਵੀ ਉਸੇ ਵੇਲੇ ਹੀ ਜਾ ਕੇ ਕਿਸੇ ਤੋਂ ਪੁੱਛੇ ਬਿਨਾਂ ਹੀ ਐਡਮਿਸ਼ਨ ਕਰਵਾ ਆਏ ਵੀ ਚੱਲ ਤੇਰੀ ਐਡਮਿਸ਼ਨ ਕਰਵਾ ਦੇਵਾਂ ਬੀਐਡ ਦੇ ਵਿੱਚ।
ਹੂੰ ਹੂੰ। ਓਕੇ।
ਉਦੋਂ ਇਹ ਸੀ ਕਿ ਫਿਰ ਜਲੰਧਰ ਦੇ ਵਿੱਚ ਮੈਨੂੰ ਐਲ ਪੀ ਯੂ ਹੀ ਕੋਲ ਪੈਂਦਾ ਸੀ ਯੂਨੀਵਰਸਿਟੀ, ਅੰਮ੍ਰਿਤਸਰ ਜਾਣਾ ਥੋੜ੍ਹਾ ਲੌਂਗ ਡਿਸਟੈਂਸ 'ਚ ਹੋ ਜਾਂਦਾ ਸੀ, ਬੱਚਾ ਛੋਟਾ ਸੀ।
ਹਾਂਜੀ। ਹਾਂ।
ਫਿਰ ਮੈਂ ਐਲ ਪੀ ਯੂ ਦੇ ਵਿੱਚ ਬੀਐਡ ਜੁਆਇਨ ਕਰ ਲਈ ਅਤੇ ਬੀਐਡ ਕੀਤੀ।
ਓਕੇ। ਹਾਂ
ਅਤੇ ਫਿਰ ਉਦੋਂ ਇਹ ਵੀ ਸੀ ਕਿ ਜੇ ਇੰਨੀ ਐਜੂਕੇਸ਼ਨ ਹੋ ਗਈ ਹੈ ਤਾਂ ਬੀਐਡ ਜ਼ਰੂਰੀ ਸੀ, ਜੇ ਆਪਾਂ ਟੀਚਰ ਲੱਗਣਾ ਕਿਸੇ ਸਕੂਲ ਦੇ ਵਿੱਚ ਤਾਂ ਬੀਐਡ ਹੋਣੀ ਜ਼ਰੂਰੀ ਸੀ।
ਹਾਂ, ਹਾਂਜੀ ਹਾਂਜੀ। ਹੂੰ ਹੂੰ।
ਅਤੇ ਉਸ ਤੋਂ ਬਾਅਦ ਫਿਰ ਮੈਂ ਸਕੂਲਾਂ ਦੇ ਵਿੱਚ ਪੜ੍ਹਾਇਆ ਵੱਖਰੇ ਵੱਖਰੇ, ਅਤੇ ਫਿਰ ਲਾਇਲਪੁਰ ਖਾਲਸਾ ਕਾਲਜ ਵੂਮਨ 'ਚ ਆ ਗਈ।
ਹਾਂ ਹਾਂਜੀ। ਔਰ ਤੁਹਾਨੂੰ ਤੁਹਾਨੂੰ ਅਧਿਆਪਕ ਦੇ ਤੌਰ 'ਤੇ ਅਵਾਰਡ ਵੀ ਤੁਸੀਂ ਹਾਸਲ ਕਰੇ ਆ।
ਹਾਂਜੀ ਹਾਂਜੀ ਮੈਂ ਨਾ ਐਨ ਡੀ ਵਿਕਟਰ ਸਕੂਲ ਸੀਗੀ ਪੰਜਾਬੀ ਟੀਚਰ ਵਜੋਂ, ਅਤੇ ਉੱਥੇ ਬੜੇ ਇੰਪ੍ਰੈਸ ਹੋਏ ਜਿਹੜੇ ਕੋਆਰਡੀਨੇਟਰ ਮੈਮ ਸੀ ਨਾ, ਕਿਉਂਕਿ ਟੀਚਰ ਜਿਹੜੇ ਹੁੰਦੇ ਨਾ ਗੌਰਮੈਂਟ ਐਡਿਡ ਸਕੂਲ, ਉਹਨਾਂ ਦੀ ਸੈਲਰੀ ਜਿਹੜੀ ਬਹੁਤ ਘੱਟ ਹੁੰਦੀ ਹੈ।
ਹਾਂਜੀ ਹਾਂਜੀ। ਅੱਛਾ।
ਅਤੇ ਟੀਚਰਸ ਦਾ ਇਹ ਹੁੰਦਾ ਕਿ ਗਏ, ਕਲਾਸ ਲਏ, ਲੈਕਚਰ ਲੈ ਕੇ ਆ ਗਏ।
ਹੂੰ
ਅਤੇ ਮੇਰਾ ਇਹ ਹੁੰਦਾ ਸੀ ਕਿ ਮੈਨੂੰ ਸੈਲਰੀ ਨਾਲ ਨਹੀਂ ਸੀ ਇੰਨਾ ਹੁੰਦਾ, ਇੱਕ ਪੈਸ਼ਨ ਹੁੰਦਾ ਨਾ ਟੀਚਿੰਗ ਪੈਸ਼ਨ, ਮੈਨੂੰ ਇਹ ਸੀ ਕਿ ਮੈਂ ਬੱਚਿਆਂ ਲਈ ਆਈ ਹਾਂ ਅਤੇ ਮੈਂ ਕੁਛ ਕਰਕੇ ਜਾਵਾਂ ਇੱਥੋਂ।
ਹੂੰ ਹੂੰ ਹੂੰ। ਓਕੇ।
ਮੈਂ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਫਿਰ ਉਹਨਾਂ ਦੀਆਂ ਐਕਟੀਵਿਟੀਜ਼ ਕਰਵਾਉਣੀਆਂ ਵੱਖਰੀਆਂ ਵੱਖਰੀਆਂ, ਵੱਖਰੀਆਂ ਵੱਖਰੀਆਂ ਗਤੀਵਿਧੀਆਂ ਦੇ ਵਿੱਚ ਪਾਰਟੀਸਪੇਸ਼ਨ ਉਹਨਾਂ ਦੀ ਕਰਵਾਉਣੀ, ਅਤੇ ਉਹ ਪ੍ਰਿੰਸੀਪਲ ਸਰ ਅਤੇ ਕੋਆਰਡੀਨੇਟਰ ਮੈਮ ਜਿਹੜੇ ਸੀ ਬੜੇ ਇੰਪ੍ਰੈਸ ਹੋਏ ਮੇਰੇ ਤੋਂ ਕਿ ਇਹਨੇ ਆਪਣਾ ਇਹ ਨਹੀਂ ਦੇਖਿਆ ਕਿ ਮੈਨੂੰ ਮਿਹਨਤਾਨਾ ਕੀ ਮਿਲਦਾ, ਅਤੇ ਇਹਨੇ ਆਪਣਾ ਪੂਰਾ ਸਮਾਂ ਇਸ ਸਕੂਲ ਲਈ ਦਿੱਤਾ ਜਿੰਨਾ ਵੀ ਇਹ ਆਉਂਦੀ ਹੈ, ਜਾਂ ਬੱਚੇ ਬੜੇ ਪਿਆਰ ਨਾਲ ਸਾਰੇ ਆਉਂਦੇ ਸੀ ਮੇਰੇ ਕੋਲ।
ਹਾਂ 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 ਹੂੰ ਹੂੰ
ਅਤੇ ਫਿਰ ਜਦੋਂ ਇੱਦਾਂ ਫੰਕਸ਼ਨ ਹੋਇਆ, ਫਿਰ ਮੈਂ ਵੀ ਸਰਪ੍ਰਾਈਜ਼ ਰਹਿ ਗਈ ਜਦੋਂ ਉਹਨਾਂ ਨੇ ਮੇਰਾ ਨਾਮ ਅਨਾਊਂਸ ਕੀਤਾ।
ਹੂੰ। ਅੱਛਾ, ਅਵਾਰਡ ਲਈ।
ਹਾਂਜੀ। ਅਤੇ ਇਸੇ ਤਰ੍ਹਾਂ ਹੀ ਫਿਰ ਉਸ ਤੋਂ ਬਾਅਦ ਮੈਂ ਲਾਇਲਪੁਰ ਖਾਲਸਾ ਕਾਲਜ ਫੋਰ ਵੂਮੈਨ ਦੇ ਵਿੱਚ ਚਲੇ ਗਈ।
ਹਾਂਜੀ।
ਉੱਥੇ ਵੀ ਮੇਰੇ ਕਾਫੀ ਸਟੂਡੈਂਟਸ ਆ ਜਿਹੜੇ ਹੁਣ ਵੀ ਮੇਰੇ ਨਾਲ ਕੰਟੈਕਟ ਦੇ ਵਿੱਚ ਹੈਗੇ ਆ, ਅਤੇ ਉਹਨਾਂ ਨਾਲ ਵੀ ਫਿਰ ਮੈਂ ਵੱਖਰੀਆਂ ਵੱਖਰੀਆਂ ਗਤੀਵਿਧੀਆਂ ਕਰਵਾਉਂਦੀ ਹੁੰਦੀ ਸੀ, ਕਿਉਂਕਿ ਕਾਲਜ ਦੇ ਵਿੱਚ ਸਿਰਫ ਆਪਾਂ ਲੈਕਚਰ ਸਿਸਟਮ ਦੇ ਨਾਲ ਹੀ ਨਹੀਂ ਪੜ੍ਹਾ ਸਕਦੇ।
ਹੂੰ ਹੂੰ ਹੂੰ।
ਬੱਚੇ ਜਿਹੜੇ ਨੇ, ਚਾਹੇ ਉਹ ਵੱਡੇ ਵੀ ਹੋ ਗਏ ਜਾਂ ਛੋਟੇ ਬੱਚੇ ਜਾਂ ਵੱਡੇ ਬੱਚੇ ਨੇ, ਪਰ ਉਹਨਾਂ ਨੂੰ ਸਿਰਫ ਆਪਾਂ ਲੈਕਚਰ ਦੇ ਕੇ ਨਹੀਂ ਆ ਸਮਝਾਇਆ ਜਾ ਸਕਦਾ, ਅਤੇ ਕਲਾਸ ਦੇ ਵਿੱਚ ਥੋੜ੍ਹਾ ਹੋਰ ਵੱਖਰੀਆਂ ਵੱਖਰੀਆਂ ਤਕਨੀਕਾਂ ਵੀ ਵਰਤਣੀਆਂ ਪੈਂਦੀਆਂ ਉਹਨਾਂ ਨੂੰ ਸਮਝਾਉਣ ਲਈ।
ਹਾਂਜੀ ਹਾਂਜੀ। ਹੂੰ ਹੂੰ
ਅਤੇ ਕੋਈ ਵੀ ਇੱਦਾਂ ਦਾ ਜਿਵੇਂ ਪੰਜਾਬੀ ਸੱਭਿਆਚਾਰ ਦਾ ਜੇ ਕੋਈ ਟੋਪਿਕ ਹੋ ਜਾਣਾ, ਅਤੇ ਮੇਰੀ ਇਹ ਆਦਤ ਹੁੰਦੀ ਸੀ ਕਿ ਚਲੋ ਬੱਚੇ ਨਾ ਕੁਛ ਕ੍ਰੀਏਟਿਵ ਆਈਡੀਆਜ਼ ਲੈ ਕੇ ਆਉਣ, ਮੈਂ ਉਹਨਾਂ ਨੂੰ ਸੁਜੈਸਟ ਕਰ ਦਿੰਦੀ ਹੁੰਦੀ ਸੀ ਇੱਦਾਂ ਇੱਦਾਂ ਦਾ ਕੰਮ ਤੁਸੀਂ ਕਰਨਾ।
ਹੂੰ ਹੂੰ ਹੂੰ
ਜਿਵੇਂ ਹੁਣ ਪੰਜਾਬੀ ਸੱਭਿਆਚਾਰ ਦਾ ਟੋਪਿਕ ਹੁੰਦੇ ਸੀ ਪਲੱਸ ਟੂ ਦੀ ਬੁੱਕ ਦੇ ਵਿੱਚ, ਉਹਦੇ ਵਿੱਚ ਫਿਰ ਇਹ ਸੀ ਕਿ ਸੁਹਾਗ, ਘੋੜੀਆਂ ਸਾਰਾ ਕੁਛ ਬੱਚਿਆਂ ਲਈ ਸਿਲੇਬਸ ਦੇ ਵਿੱਚ ਹੁੰਦੇ ਸੀ।
ਹੂੰ ਹੂੰ।
ਫਿਰ ਜੇ ਆਪਾਂ ਵਾਰਤਕ ਵਿੱਚ ਆ ਜਾਓ ਤਾਂ ਪੰਜਾਬੀ ਸੱਭਿਆਚਾਰ ਨਾਲ ਰਿਲੇਟਿਡ ਰਹਿਣ ਸਹਿਣ, ਜੀਵਨ, ਸਾਰੇ ਵੱਖਰੇ ਵੱਖਰੇ ਵਿਸ਼ਿਆਂ ਦੇ ਉੱਪਰ ਉਹਨਾਂ ਦੇ ਸੀਗੇ ਟੋਪਿਕ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਅਤੇ ਮੇਰੇ ਮਨ ਦੇ ਵਿੱਚ ਆਇਆ ਕਿ ਇਹਨਾਂ ਨੂੰ ਵੀ ਨਾ ਕਿਸੇ ਗਤੀਵਿਧੀਆਂ ਦੇ ਤੌਰ 'ਤੇ ਹੀ ਬੱਚਿਆਂ ਨੂੰ ਕਰਵਾਇਆ ਜਾਵੇ, ਇੱਦਾਂ ਤਾਂ ਰੱਟਾਫਿਕੇਸ਼ਨ ਹੋ ਜਾਏਗੀ, ਬੱਚੇ ਘੋੜੀਆਂ ਦੋ ਤਿੰਨ ਯਾਦ ਕਰ ਲੈਣਗੇ।
ਵੈਰੀ ਨਾਈਸ। ਹਾਂਜੀ ਹਾਂਜੀ।
ਜਾਂ ਅਤੇ ਮੈਂ ਨਾ ਪੂਰਾ ਕਾਲਜ ਦਾ ਇੱਕ ਪਾਰਟ ਲੈ ਕੇ ਨਾ ਪੂਰਾ ਪੰਜਾਬੀ ਸੱਭਿਆਚਾਰ ਹੀ ਬਣਾ ਦਿੱਤਾ ਬੱਚਿਆਂ ਦੀ ਹੈਲਪ ਨਾਲ।
ਹਾਂ। ਅੱਛਾ।
ਉਹ ਬੱਚੇ ਵੀ ਬੜੀ ਖੁਸ਼ੀ ਖੁਸ਼ੀ ਦੇ ਨਾਲ।
ਹਾਂ ਹਾਂ ਹਾਂ
ਸਭ ਤੋਂ ਪਹਿਲੇ ਤਾਂ ਮੈਂ ਉਹਨਾਂ ਨੂੰ ਮੋਡਲਸ ਤਿਆਰ ਕਰਵਾਏ ਬੈਸਟ ਆਊਟ ਆਫ ਵੇਸਟ ਦੇ ਨਾਲ।
ਹਾਂ
ਮੈਂ ਕਿਹਾ ਪੈਸੇ ਨਹੀਂ ਖਰਚਣੇ, ਘਰਾਂ ਦੇ ਵਿੱਚੋਂ ਹੀ ਚੀਜ਼ਾਂ ਲਓ ਅਤੇ ਬਣਾਓ।
ਹਾਂ। ਬਿਲ- ਬਿਲਕੁਲ।
ਔਰ ਬੱਚੇ ਵੀ ਜਿਵੇਂ ਜਿਵੇਂ ਮੈਂ ਕਹਿੰਦੀ ਗਈ, ਬੱਚਿਆਂ ਨੇ ਬੜੇ ਉਤਸ਼ਾਹਿਤ ਹੋ ਕੇ ਉਹ ਸਾਰੇ ਕੋਈ ਕੱਚੇ ਘਰ, ਫਿਰ ਉਹ ਪੁਰਾਣੀਆਂ ਪੁਰਾਣੀਆਂ ਗੱਲਾਂ ਲਿਖ ਕੇ ਉੱਪਰ ਲੈ ਕੇ ਆਏ ਕਿ ਮਕਾਨ ਭਾਵੇਂ ਕੱਚੇ ਸੀ ਪਰ ਰਿਸ਼ਤੇ ਪੱਕੇ ਸੀ, ਇੱਦਾਂ ਦੇ ਨਾ ਸਾਰੇ ਉੱਪਰ ਲਿਖ ਕੇ।
ਹਾਂ। ਪੱਕੇ ਸੀ, ਹਾਂ। ਹਾਂ।
ਅਤੇ ਕੋਈ ਜਿਵੇਂ ਚਰਖਾ ਹੋ ਗਿਆ ਅਤੇ ਮਿੱਟੀ ਦੇ ਘਰ ਹੋ ਗਏ, ਹਾਂਡੀ ਹੋ ਗਈ, ਇੱਦਾਂ ਦੇ ਚੁੱਲ੍ਹਾ ਹੋ ਗਿਆ, ਸਾਰਾ ਕੁਛ।
ਉਹ ਘਰ ਹੋ ਗਏ। ਹਾਂ, ਚੁੱਲ੍ਹਾ। ਹਾਂ, ਭਾਂਡੇ ਸਾਰੇ।
ਫਿਰ ਆਪਾਂ ਇੱਕ ਵੱਖਰਾ ਜਿਹਾ ਵਿਹੜਾ ਇੱਕ ਤਿਆਰ ਕੀਤਾ, ਉੱਥੇ ਸਾਰੇ ਮੋਡਲ ਬਣਾਏ।
ਹਾਂ
ਫਿਰ ਇੱਕ ਦਿਨ ਇੱਦਾਂ ਦਾ ਮਿੱਥਿਆ ਜਿੱਥੇ ਵਿਆਹ ਦਾ ਪ੍ਰੋਗਰਾਮ ਵੀ ਸੀਗਾ, ਪੰਜਾਬੀ ਦਾ ਜਾਗੋ ਕੱਢੀ, ਫਿਰ ਵੱਖਰੇ ਵੱਖਰੇ ਟੋਲੀਆਂ ਬਣਾ ਕੇ ਇੱਕ ਤ੍ਰਿੰਜਣ ਦਾ ਦ੍ਰਿਸ਼ ਪੇਸ਼ ਕੀਤਾ।
ਹਾਂ
ਫਿਰ ਘੋੜੀਆਂ, ਸੁਹਾਗ ਬੱਚਿਆਂ ਨੇ ਖੁਦ ਬੋਲੇ, ਗਾਏ ਤਰਜ਼ਾਂ ਦੇ ਨਾਲ, ਮਿਊਜ਼ਿਕ ਦੇ ਨਾਲ, ਅਤੇ ਉਹਨਾਂ ਦੇ ਵਿੱਚ ਇੰਟਰਸਟ ਵੀ ਪੈਦਾ ਹੋਇਆ ਕਿ ਇਹ ਸਾਡਾ ਸੱਭਿਆਚਾਰ ਕਿੱਦਾਂ ਦਾ ਸੀਗਾ।
ਹਾਂ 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 ਹਾਂ।
ਅਤੇ ਉਹ ਉਹ ਫਿਰ ਸਾਰਾ ਕੁਛ ਦੇਖਦੇ ਹੋਏ ਫਿਰ ਪ੍ਰਿੰਸੀਪਲ ਮੈਮ ਡਾਕਟਰ ਨਵਜੋਤ ਜੀ ਨੇ ਫਿਰ ਮੈਨੂੰ ਬੜਾ ਐਪਰੀਸੀਏਟ ਕੀਤਾ।
ਵੈਰੀ ਨਾਈਸ। ਹਾਂਜੀ।
ਕਹਿੰਦੇ ਕਿ ਇੱਦਾਂ ਦੇ ਪ੍ਰੋਫੈਸਰ ਜੇ ਹੋਣ ਕਾਲਜਾਂ ਦੇ ਵਿੱਚ ਤਾਂ ਬਹੁਤ ਵਧੀਆ। ਉਹ ਉਹ ਕਹਿੰਦੇ ਕਿ ਮੇਰੇ ਮਨ ਦੇ ਵਿੱਚ ਨਾ ਚੱਲ ਹੀ ਰਿਹਾ ਸੀ ਕਿ ਅਸੀਂ ਕਾਲਜ ਦੇ ਵਿੱਚ ਨਾ ਕੋਈ ਇੱਦਾਂ ਦਾ ਪੰਜਾਬੀ ਕਲਚਰ ਨਾਲ ਸੰਬੰਧਿਤ ਨਾ ਕੁਛ ਬਣਾਈਏ ਕਿ ਉਹ ਸਮੱਗਰੀ ਜਿਹੜੀ ਇਕੱਠੀ ਕੀਤੀ ਜਾ ਸਕੇ ਉਹ ਵਾਲੀ ਨਾ।
ਹਾਂ ਹਾਂ ਹਾਂ
ਅਤੇ ਉਹਨਾਂ ਨੇ ਉਸ ਤੋਂ ਬਾਅਦ ਕੀਤਾ ਵੀ, Lyallpur Khalsa College for Women Jalandhar ਦੇ ਵਿੱਚ ਬਣਿਆ ਹੋਇਆ, ਸਾਰੀ ਪੰਜਾਬੀ ਪੁਰਾਤਨ ਸਮੱਗਰੀ ਇਕੱਠੀ ਕਰਕੇ ਰੱਖੀ ਹੋਈ ਆ ਪੂਰੀ।
ਹਾਂ ਓਕੇ, ਜਿਹੜੀ ਉਹ ਵੈਰੀ ਵੈਰੀ ਨਾਈਸ। ਔਰ ਇਹਦੇ ਨਾਲ
ਹਾਂਜੀ, ਤੇ ਉਹ ਕਹਿੰਦੇ ਕਿ ਇਹਦੀ ਪੇੜ ਜਿਹੜੀ ਮਤਲਬ ਕਿ ਭਵਨਦੀਪ ਨੇ ਪਹਿਲੇ ਹੀ ਪਾਤੀ ਸੀ, ਅਜੇ ਮੈਂ ਸੋਚ ਹੀ ਰਹੀ ਸੀ ਤੇ ਉਹਨੇ ਕਰਕੇ ਹੀ ਪਹਿਲੇ ਦਿਖਾ ਦਿੱਤਾ ਕਿ ਇੱਦਾਂ ਕੀਤਾ ਜਾ ਸਕਦਾ।
ਬਾਕੀ ਇਹਦੇ ਨਾਲ ਅ, ਅਧਿਆਪਕ ਤਾਂ ਵੱਖਰਾ, ਪ੍ਰਿੰਸੀਪਲ ਤਾਂ ਵੱਖਰਾ, ਅ, ਬੱਚੇ ਬੜੇ ਦੌੜ ਦੌੜ ਕੇ ਆਉਂਦੇ ਹੋਣਗੇ ਵੀ ਉਹ ਉਹਨਾਂ ਦੇ ਅਸੀਂ ਤਾਂ ਉਹਨਾਂ ਦੀ ਕਲਾਸ 'ਚ ਜਾਣਾ।
ਬੱਚੇ ਦੌੜ ਹਾਂ ਉਸ ਤੋਂ ਹਾਂ ਬਿਲਕੁਲ, ਉਸ ਤੋਂ ਬਾਅਦ ਤੇ ਬੱਚੇ, ਮੈਡਮ ਜੀ ਕੋਈ ਨਾ ਕੋਈ ਐਕਟੀਵਿਟੀ ਫੇਰ ਕਰਵਾ ਦਿਓ। ਫਿਰ ਮੈਂ ਫਿਰ ਇਹ ਹੁੰਦਾ ਸੀ ਕਿ ਸਾਨੂੰ ਵੀ ਕਾਫੀ ਸਾਰੀਆਂ ਹੋਰ ਜ਼ਿੰਮੇਵਾਰੀਆਂ ਵੀ ਹੁੰਦੀਆਂ ਸੀ, ਕਾਲਜ ਦੇ ਦੂਜੇ ਵੀ ਕੰਮ ਅਸੀਂ ਕਰਨੇ ਹੁੰਦੇ ਸੀ, ਲਿਖਤੀ ਕੰਮ ਵੀ।
ਹੋਰ ਸ਼ੁਰੂ ਕਰੋ। ਹਮ,
ਅਤੇ ਫਿਰ ਅਸੀਂ ਕਈ ਵਾਰੀ ਚਲੋ ਜੇ ਜ਼ਿਆਦਾ ਸਮੇਂ ਦੀ ਘਾਟ ਹੋਣੀ, ਫਿਰ ਪੋਇਮ ਰੈਸੀਟੇਸ਼ਨ ਕਰਵਾ ਦੇਣਾ ਬੱਚਿਆਂ ਦਾ।
ਬਿਲਕੁਲ ਬਿਲਕੁਲ।
ਅਤੇ ਬੱਚੇ ਅਸੀਂ ਮਾੜਾ ਜਿਹਾ ਮੈਂ ਸਲਾਹ ਕਰਨੀ ਕਲਾਸ 'ਚ ਖੜ੍ਹੇ ਹੋ ਕੇ, ਮੈਂ ਕਹਿੰਦੀ ਇੱਦਾਂ ਨਾਮ ਆਉਣੇ ਕਿ ਅਸੀਂ ਕਰਾਂਗੇ, ਅਸੀਂ ਕਰਾਂਗੇ, ਅਸੀਂ ਕਰਾਂਗੇ।
ਹਾਂ, ਅਸੀਂ ਕਰਾਂਗੇ। ਉਹ ਉਹਨਾਂ ਦੇ ਵਿੱਚ ਤੁਸੀਂ ਐਕਸਾਈਟਮੈਂਟ ਪੈਦਾ ਕਰ ਦਿੱਤੀ।
ਹੂੰ ਬੱਚੇ ਦੌੜ ਦੌੜ ਕੇ ਆਪ ਹੀ ਆਉਂਦੇ ਸੀ, ਮੈਡਮ ਜੀ ਹੁਣ ਫੇਰ ਕੁਛ ਨਾ ਕੁਛ ਕਰੀਏ।
ਫਿਰ ਤੁਸੀਂ ਹੋਰ ਕੁਝ ਨਾ ਕੁਝ ਕਰੋ।
ਫਿਰ ਨਾਟ ਮੁਕਾਬਲੇ ਕਰਵਾਏ ਮੈਂ ਕਾਲਜ ਦੇ ਵਿੱਚ।
ਸੋ ਉਹਨਾਂ ਦੀ ਐਨਰਜੀ ਨੂੰ ਤੁਸੀਂ ਪੋਜ਼ੀਟਿਵ ਸਾਈਡ ਵੱਲ ਅ, ਮਤਲਬ ਮੋਲਡ ਕਰਿਆ, ਉਧਰ ਪਾਸੇ ਲਾਇਆ ਹੈਗਾ।
ਹਾਂਜੀ ਹਾਂਜੀ ਬਿਲਕੁਲ।
ਤੇ ਇਹਦੇ ਨਾਲ ਹੀ ਤੁਸੀਂ ਅ, ਬੱਚਿਆਂ ਦੀਆਂ ਕਵਿਤਾਵਾਂ, ਇੱਕ ਇੱਕ ਮੈਂ ਮੈਂ ਬੱਚੇ ਲਈ ਕਵਿਤਾ ਲਿਖਣੀ ਬੜੀ ਔਖੀ ਸਮਝਦਾ, ਕਿਉਂਕਿ ਉਹਨਾਂ ਦੀ ਮਾਨਸਿਕਤਾ ਤੇ ਆ ਕੇ ਤੁਹਾਨੂੰ ਉਹ ਉਹ ਲਿਖਣਾ ਪੈਂਦਾ।
ਉਹਨਾਂ ਦੇ ਹਾਂਜੀ, ਉਹਨਾਂ ਦੇ ਲੈਵਲ ਤੱਕ ਆਉਣਾ ਪੈਂਦਾ।
ਤੁਸੀਂ ਪੂਰੀ ਦੀ ਪੂਰੀ ਕਿਤਾਬ ਅ, ਬੱਚਿਆਂ ਦੀ ਪੋਇਟਰੀ ਦੀ ਲਿਖੀ।
ਮੈਂ ਨਾ ਇਸ ਤਰ੍ਹਾਂ ਹੀ ਮੈਂ ਨਾ ਜਦੋਂ ਸਕੂਲ ਪੜ੍ਹਾਉਂਦੀ ਹੁੰਦੀ ਸੀ ਨਾ, ਤੇ ਮੈਂ ਬੈਠੀ ਹੋਣਾ ਤੇ ਪਹਿਲੇ ਪਹਿਲੇ ਤਾਂ ਮੈਂ ਨਾ ਜਦੋਂ ਕਵੀ ਕਵਿਤਾ ਉਚਾਰਨ ਮੁਕਾਬਲਾ ਸ਼ੁਰੂ ਕਰਵਾਇਆ ਨਾ, ਤੇ ਇੱਕ ਬੱਚਾ ਮੇਰੇ ਕੋਲ ਆਇਆ, ਮੈਡਮ ਜੀ ਮੈਨੂੰ ਨਾ ਕੋਈ ਕਵਿਤਾ ਮਿਲਦੀ ਨਹੀਂ ਪਈ।
ਹੂੰ ਹੂੰ ਹੂੰ
ਫਿਰ ਮੈਨੂੰ ਇਹ ਹੁੰਦਾ ਸੀ ਕਿ ਬੱਚਿਆਂ ਨੂੰ ਨਾ ਥੋੜ੍ਹਾ ਆਪ ਲਿਖਣ ਦੀ ਆਦਤ ਪਾਈ ਜਾਏ।
ਹੂੰ ਹੂੰ ਹੂੰ
ਉਹਨਾਂ ਕਿਹਾ ਕਿ ਬੇਟੇ ਥੋੜ੍ਹਾ ਸੋਚੋ, ਕਲਾਸ 'ਚ ਜਦੋਂ ਤੁਸੀਂ ਅਧ ਮੇਰੇ 'ਤੇ ਹੀ ਕੋਈ ਕਵਿਤਾ ਲਿਖ ਦਿਓ, ਅਧਿਆਪਕ 'ਤੇ ਹੀ ਲਿਖ ਲਓ, ਜੇ ਮੈਂ ਕਲਾਸ 'ਚ ਆਉਂਦੀ ਹਾਂ ਤਾਂ ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ, ਉਹਨੂੰ ਲਾਈਨਾਂ ਬਣਾ ਕੇ ਕੋਸ਼ਿਸ਼ ਕਰੋ।
ਹੂੰ ਠੀਕ। ਹੂੰ
ਇੱਦਾਂ ਇੱਦਾਂ ਕਰਦੇ ਨਾ ਅਤੇ ਮੈਂ ਖੁਦ ਮਤਲਬ ਕਿ ਉਹਨੂੰ ਹੈਲਪ ਕੀਤੀ, ਆਪਾਂ ਦੋਨਾਂ ਨੇ ਬੈਠ ਕੇ ਕਵਿਤਾ ਲਿਖੀ।
ਹੂੰ
ਅਤੇ ਉਸ ਤੋਂ ਬਾਅਦ ਨਾ ਫਿਰ ਟੀਚਰਸ ਡੇ ਆਇਆ, ਮੈਂ ਨਾ ਮੈਂ ਕਿਹਾ ਚੱਲ ਮੈਂ ਵੀ ਕੋਈ ਕਵਿਤਾ ਲਿਖ ਹੀ ਲਵਾਂ ਬੱਚਿਆਂ ਦੇ ਲੈਵਲ ਦੀ ਨਾ।
ਹੂੰ ਹੂੰ ਹੂੰ
ਅਤੇ ਮੈਂ ਇੱਕ ਕਵਿਤਾ ਵੈਸੇ ਹੀ ਬੈਠੇ ਬੈਠੇ ਸੱਤ ਅੱਠ ਲਾਈਨਾਂ ਲਿਖ ਦਿੱਤੀਆਂ, ਅਤੇ ਮੈਂ ਅਜੀਤ ਅਖਬਾਰ ਦੇ ਵਿੱਚ ਨਾ ਆਪਣੇ ਹਸਬੈਂਡ ਨੂੰ ਭੇਜਿਆ।
ਹੂੰ ਹੂੰ ਹਾਂ, ਉਹ ਸ਼ਬਦਾਂ ਦੇ ਵਿੱਚ ਪੋਇਟਰੀ
ਮੈਂ ਕਿਹਾ ਮੈਂ ਕਿਹਾ ਮੈਂ ਪਹਿਲੀ ਕਵਿਤਾ ਲਿਖੀ ਹੈ ਅਤੇ ਪਰੋਇਆ ਥੋੜ੍ਹੀ ਆਪਣੀ ਇਮੈਜੀਨੇਸ਼ਨ ਨੂੰ, ਤੇ ਤੁਸੀਂ ਅਜੀਤ ਪੇਪਰ 'ਚ ਭਲਾ ਦੇ ਕੇ ਆਓ, ਛਪਦੀ ਹੈ ਕਿ ਨਹੀਂ ਛਪਦੀ।
ਹਾਂ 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 ਹਾਂ
ਤੇ ਉਹ ਨਾ ਸੱਚੀ ਮੁੱਚੀ ਛਪ ਗਈ।
ਉਹ ਬੱਚਿਆਂ ਦੇ ਕਾਰਨਰ ਦੇ ਵਿੱਚ ਛਪ ਜਾਂਦੀ ਹੈ।
ਉਹ ਤੇ ਛਪ ਗਈ ਤੇ ਮੈਂ ਬੜੀ ਖੁਸ਼ ਹੋਈ ਕਿਉਂਕਿ ਉਹ ਮੇਰੀ ਪਹਿਲੀ ਕਵਿਤਾ ਛਪੀ ਸੀ ਤੇ ਉਹ ਵੀ ਅਜੀਤ ਅਖਬਾਰ ਜਲੰਧਰ ਦਾ, ਮਤਲਬ ਕਿ ਮੇਰੇ ਲਈ ਬੜੀ ਵੱਡੀ ਗੱਲ ਸੀ ਕਿ ਚਲੋ ਉੱਥੇ ਛਪ ਗਈ, ਮੈਂ ਤੇ ਵੈਸੇ ਹੀ ਲਿਖੀ ਸੀ।
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਹੂੰ ਹੂੰ
ਤੇ ਉਸ ਤੋਂ ਬਾਅਦ ਨਾ ਉਹ ਮੈਨੂੰ ਉਹਦੇ ਤੇ ਨਾ ਤਿੰਨ ਚਾਰ ਖੱਤ ਵੀ ਆ ਗਏ ਐਪਰੀਸੀਏਸ਼ਨ ਦੇ, ਮਤਲਬ ਕਿ ਮੁਬਾਰਕਬਾਦ ਦੇ ਕਿ ਤੁਹਾਡੀ ਕਵਿਤਾ ਅਸੀਂ ਪੜ੍ਹੀ।
ਓਕੇ। ਹਾਂ
ਜਿਹੜੇ ਉਹ ਖੱਤ ਆਏ ਨਾ, ਉਹਨਾਂ ਨੇ ਬੜਾ ਮਤਲਬ ਕਿ ਹੋਰ ਉਤਸ਼ਾਹਿਤ ਕੀਤਾ ਅੰਦਰੋਂ ਕਿ ਜੇ ਮੈਂ ਲਿਖਿਆ ਕੁਛ ਨਾ ਕੁਛ ਵਧੀਆ ਹੋਏਗਾ ਹੀ, ਕਿਸੇ ਨੂੰ ਵਧੀਆ ਲੱਗੀ ਵੀ, ਕੋਈ ਪੜ੍ਹਨ ਵਾਲਾ ਵੀ ਹੈਗਾ।
ਹਾਂ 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 ਜਿਹੜਾ ਐਪਰੀਸ਼ੀਏਟ ਕਰ। ਫਿਰ ਤੁਸੀਂ ਹੋਰ ਕਵਿਤਾਵਾਂ?
ਫਿਰ ਮੈਂ ਛੋਟੀਆਂ ਛੋਟੀਆਂ ਹੋਰ ਆਪਣੇ ਇੱਕ ਵਾਰੀ ਵੈਸੇ ਹੀ ਵਿਹੜੇ 'ਚ ਬੈਠੀ ਸੀ, ਅਸੀਂ ਨਾ ਤੋਤਿਆਂ ਲਈ ਕੁਛ ਖਾਂਦੇ ਪਾਉਂਦੇ ਹੁੰਦੇ ਸੀ ਉੱਪਰ, ਤੇ ਪਹਿਲੇ ਇੱਕ ਪੈਰਟ ਆਉਂਦਾ ਸੀ, ਉਹ ਆ ਕੇ ਖਾ ਕੇ ਜਾਂਦਾ ਸੀ।
ਹਾਂਜੀ ਹਾਂ
ਹੌਲੀ ਹੌਲੀ ਦੋ ਆਉਣੇ ਸ਼ੁਰੂ ਹੋ ਗਏ, ਤਿੰਨ ਆਉਣੇ ਸ਼ੁਰੂ।
ਹਾਂ
ਮੈਂ ਵਿਹੜੇ 'ਚ ਬੈਠੀ ਨਾ ਮੈਂ ਦੇਖੀ ਜਾਵਾਂ, ਫਿਰ ਮੈਂ ਤੋਤਿਆਂ 'ਤੇ ਕਵਿਤਾ ਲਿਖ ਦਿੱਤੀ ਬੈਠੇ ਬੈਠੇ।
ਅੱਛਾ।
ਫਿਰ ਬੱਚੇ ਮੋਬਾਇਲ ਫੋਨ ਫੜਦੇ ਸੀ, ਫਿਰ ਮੋਬਾਇਲ 'ਤੇ ਇੱਕ ਦੋ, ਇੱਦਾਂ ਹੀ ਕਰਦੇ ਕਰਦੇ ਨਾ ਤੇ ਉਹ ਕਾਫੀ ਕਵਿਤਾਵਾਂ ਇਕੱਠੀਆਂ ਹੋ ਗਈਆਂ ਵੀ ਬੱਚੇ।
ਹਾਂ ਹਾਂ
ਫਿਰ ਬੇਟਾ ਜਾਂਦਾ ਸੀ ਡੀ ਪੀ ਐਸ ਸਕੂਲ, ਉੱਥੇ ਉਹਨਾਂ ਦੇ ਸਕੂਲ ਜੇ ਕੋਈ ਮਤਲਬ ਕਿ ਕਵਿਤਾ ਮੁਕਾਬਲਾ ਜਾਂ ਹੋਣਾ, ਫਿਰ ਮੈਨੂੰ ਇਹ ਨਹੀਂ ਹੁੰਦਾ ਸੀ ਕਿ ਮੈਂ ਕਿਤੋਂ ਲੱਭ ਕੇ ਕਵਿਤਾ ਦੇਵਾਂ ਆਪਣੇ ਬੱਚੇ ਨੂੰ ਕਿ ਉਹ ਜਾਵੇ ਅਤੇ ਬੋਲੇ।
ਹਾਂ ਹਾਂ ਆਪਦੀ ਮੇਰੀ ਹਾਂ ਹਾਂ ਉਹ ਤੁਹਾਡੀ ਕਵਿਤਾ ਹੀ ਬੋਲ ਦਿੰਦਾ ਸੀ।
ਫਿਰ ਜਿਵੇਂ ਲੋਹੜੀ 'ਤੇ ਉਹਨਾਂ ਨੂੰ ਆਉਣਾ, ਅਤੇ ਫਿਰ ਮੈਂ ਆਪ ਹੀ ਲਿਖਣੀ ਸ਼ੁਰੂ ਕਰਤੀ ਕਿ ਲੋਹੜੀ ਦਾ ਤਿਉਹਾਰ ਹੈ, ਚਲੋ ਇਹਦੇ 'ਤੇ ਕਵਿਤਾ ਲਿਖ ਦਿਉ, ਅਤੇ ਉਹ ਬੇਟੇ ਨੂੰ ਦੇ ਦੇਣੀ।
ਹਾਂ
ਇੱਦਾਂ ਹੀ ਦੋ ਤਿੰਨ ਸਾਲਾਂ ਦੇ ਵਿੱਚ ਫਿਰ ਮੈਗਜ਼ੀਨ ਉਹਨਾਂ ਦੇ ਸਕੂਲ ਵੀ ਛਪਦੇ ਸੀ ਅਤੇ ਉਹਨਾਂ ਨੂੰ ਵੀ ਆਉਂਦਾ ਸੀ ਕਿ ਘਰੋਂ ਕੁਛ ਲੈ ਕੇ ਆਓ, ਕਹਾਣੀ ਜਾਂ ਕਵਿਤਾ।
ਹੂੰ ਹੂੰ
ਅਤੇ ਫਿਰ ਮੈਂ ਕਵਿਤਾ ਫਿਰ ਲਿਖ ਕੇ ਦੇ ਦੇਣੀ, ਅਤੇ ਉਹ ਇੱਦਾਂ ਇੱਦਾਂ ਕਰਦੇ ਨਾ ਪੰਦਰਾਂ ਵੀਹ ਕਵਿਤਾਵਾਂ ਇਕੱਠੀਆਂ ਹੋ ਗਈਆਂ।
ਹਾਂ।
ਮੈਂ ਕਿਹਾ ਚਲੋ ਇਹਨੂੰ ਇੱਕ ਬੁੱਕ ਦੇ ਵਿੱਚ ਹੀ ਸਮੇਟ ਦਈਏ।
ਵਾਹ। ਇਹਦੇ ਨਾਲ ਨਾਲ ਤੁਸੀਂ ਕੋਵਿਡ ਦੇ ਟਾਈਮ ਦੇ ਵਿੱਚ ਇੱਕ ਜ਼ਿੰਦਗੀ ਜ਼ਿੰਦਗੀ ਪੁਸਤਕ ਕਵਿਤਾਵਾਂ ਦੀ ਐਡਿਟ ਵੀ ਕਰੀ ਸੀ।
ਹਾਂਜੀ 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 Lyallpur Khalsa College for Women ਦੇ ਵਿੱਚ ਹੀ ਮੈਂ ਪੜ੍ਹਾਉਂਦੀ ਸੀ। ਕਰੋਨਾ ਦਾ ਦੌਰ ਆਇਆ, ਬੜਾ ਖਤਰਨਾਕ ਦੌਰ ਸੀ ਸਾਰਿਆਂ ਲਈ, ਬਹੁਤ ਹੀ ਜਿਹੜਾ ਬੁਰਾ ਸੀਗਾ ਸਮਾਂ ਉਹ।
ਹਾਂ, ਬਹੁਤ ਬਿਲਕੁਲ। ਹੂੰ
ਅਤੇ ਉਦੋਂ ਇਹ ਸੀ ਕਿ ਸਾਰਾ ਕੁਛ ਬੰਦ ਹੋ ਚੁੱਕਾ ਸੀ ਅਤੇ ਅਸੀਂ ਜੇ ਪੜ੍ਹਾਉਂਦੇ ਸੀ ਤਾਂ ਅਸੀਂ ਘਰੋਂ ਹੀ ਔਨਲਾਈਨ ਹੀ ਕਲਾਸਾਂ ਵਗੈਰਾ ਲੈਂਦੇ ਸੀ।
ਹੂੰ ਹੂੰ
ਅਤੇ ਕਈ ਤਾਂ ਟੀਚਰ ਬਿਲਕੁਲ ਬੇਰੁਜ਼ਗਾਰ ਹੀ ਹੋ ਗਏ ਸੀ, ਕਿਉਂਕਿ ਜੇ ਔਨਲਾਈਨ ਕਲਾਸਾਂ ਲੈ ਰਹੇ ਤਾਂ ਕਾਫੀ ਕਾਫੀ ਬੱਚੇ ਇੱਕੋ ਟੀਚਰ ਹੀ ਪੜ੍ਹਾ ਸਕਦਾ ਸੀ।
ਹੂੰ
ਅਤੇ ਉਸ ਦੌਰ ਦੇ ਵਿੱਚ ਵੀ ਹੁਣ ਜਿਵੇਂ ਜਿਹੜਾ ਸਾਹਿਤ ਹੈ ਉਹ ਸਮਾਜ ਦੇ ਵਿੱਚੋਂ ਹੀ ਉਪਜਦਾ, ਅਤੇ ਉਹ ਜਿਹੜਾ ਵੱਖਰੀਆਂ ਵੱਖਰੀਆਂ ਚੀਜ਼ਾਂ ਜਦੋਂ ਉਹ ਦੌਰ ਦੇ ਵਿੱਚ ਸਭ ਭੁੱਖਮਰੀ ਸਾਹਮਣੇ ਆਈ ਅਤੇ ਫਿਰ ਡਾਕਟਰਾਂ ਦਾ ਸਾਰਾ ਸਾਹਮਣੇ ਆਇਆ ਕਿ ਹੁਣ ਇੱਕ ਨੈਗੇਟਿਵ ਪੱਖ ਵੀ ਹੁੰਦਾ, ਪੋਜ਼ੀਟਿਵ ਪੱਖ ਵੀ ਹੁੰਦੇ ਆ, ਦੋਨੋਂ ਤਰ੍ਹਾਂ ਦੇ ਪੱਖ ਸਾਰਿਆਂ ਦੇ ਸਾਹਮਣੇ ਆਏ।
ਹੂੰ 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 ਪੋਜ਼ਿਟਿਵ ਵੀ ਹੁੰਦਾ। ਹੂੰ
ਰਾਜਨੀਤਿਕ ਤੌਰ 'ਤੇ ਕੀ ਕੀ ਹੋ ਰਿਹਾ, ਅਤੇ ਫਿਰ ਮੇਰਾ ਮਨ ਕੀਤਾ ਕਿ ਚਲੋ ਮੈਂ ਨਾ, ਮੈਂ ਬੈਠੀ ਬੈਠੀ ਨਾ ਉਦੋਂ ਫਿਰ ਮੈਂ ਇਹ ਸੀ ਕਿ ਕੰਮ ਤਾਂ ਕੋਈ ਹੈ ਨਹੀਂ ਸੀ।
ਹੂੰ ਹੂੰ।
ਮੈਂ ਆਪਣੇ ਸਾਡਾ ਆਪਣਾ ਬਿਜ਼ਨਸ ਹੈ ਵੈਸਟਰਨ ਯੂਨੀਅਨ ਦਾ, ਅਤੇ ਮੈਂ ਉੱਥੇ ਫਿਰ ਹਸਬੈਂਡ ਦੇ ਨਾਲ ਹੀ ਮੈਂ ਉੱਥੇ ਬੈਠਣਾ ਸ਼ੁਰੂ ਕਰਤਾ।
ਅੱਛਾ।
ਘਰ ਵੀ ਫਿਰ ਮੈਨੂੰ ਜਿਹੜਾ ਬੰਦਾ ਹੁਣ ਪਹਿਲੇ ਕੰਮ ਕਰਦਾ ਹੋਏ, ਉਹ ਘਰ ਨਹੀਂ ਬੈਠ ਸਕਦਾ।
ਹਾਂ, ਬਹਿ ਨਹੀਂ ਸਕਦਾ।
ਫਿਰ ਉੱਥੇ ਬੈਠਣਾ ਅਤੇ ਬੈਠੇ ਬੈਠੇ,
ਇੰਟਰਨੈਟ ਤੋਂ ਉਹ ਕਵਿਤਾਵਾਂ।
ਹਾਂ, ਉੱਥੇ ਬੈਠੇ ਬੈਠੇ ਨਾ ਫਿਰ ਮੈਂ ਉੱਥੇ ਵੀ ਬੈਠਣਾ ਅਤੇ ਕਈ ਵਾਰੀ ਕਸਟਮਰ ਮਤਲਬ ਕਿ ਜਿਹੜੇ ਆ ਗਏ ਭੇਜਣਾ, ਫਿਰ ਮੈਂ ਵਿੱਚੋਂ ਵਿਹਲੀ ਹੋ ਜਾਣਾ, ਫਿਰ ਕਾਪੀ ਪੈਨ ਕੋਲ ਹੋਣਾ ਅਤੇ ਮੈਂ ਕਿਹਾ ਚਲੋ ਕਵਿਤਾ, ਆਪੇ ਆਪੇ ਵਿਚਾਰ ਆਉਂਦੇ ਗਏ।
ਹਾਂ, ਵਿਹਲੇ ਟਾਈਮ ਦੇ ਵਿੱਚ। ਹਾਂ
ਤਿੰਨ ਚਾਰ ਕਵਿਤਾਵਾਂ ਮੈਂ ਲਿਖੀਆਂ ਕਰੋਨਾ ਦੇ ਉੱਪਰ, ਕਿਉਂਕਿ ਅਸੀਂ ਆਲੇ ਦੁਆਲੇ ਨਾ ਦੇਖਦੇ ਸੀ ਕੀ ਹੋ ਰਿਹਾ ਸਾਡੀ ਜ਼ਿੰਦਗੀ ਦੇ ਵਿੱਚ।
ਹਾਂ। ਹੂੰ।
ਫਿਰ ਜਿਹੜੇ ਕਸਟਮਰ ਵੀ ਜਿਹੜੇ ਆਉਂਦੇ ਸੀ, ਉਹ ਵੀ ਆ ਕੇ ਆਪਣੀ ਦੁੱਖ ਭਰੀ ਹਾਲਤ ਦੱਸ ਕੇ ਜਾਂਦੇ ਸੀ ਵੀ ਇੱਦਾਂ ਇੱਦਾਂ ਹੋ ਰਿਹਾ, ਅਤੇ ਉਹ ਸਾਰੀਆਂ ਗੱਲਾਂ ਨੂੰ ਜਿਵੇਂ ਆਪਾਂ ਕਹਿ ਦਿੰਦੇ ਨਾ ਯਥਾਰਥਕ ਚਿਤਰਨ ਹੈਗਾ ਉਸ ਬੁੱਕ ਦੇ ਵਿੱਚ ਉਸ ਕਾਲ ਦਾ ਸਾਰਾ।
ਦਾ ਕਹਾਣੀ ਦਾ। ਹਾਂ ਹਾਂ। ਹੂੰ। ਸੋ ਉਸ ਪੁਸਤਕ ਦੇ ਵਿੱਚ ਤੁਸੀਂ ਕੁਛ ਆਪਣੀਆਂ ਕਵਿਤਾਵਾਂ, ਕੁਛ ਉਹਦੇ ਨਾਲ ਰਿਲੇਟਡ ਹੋਰਾਂ ਦੀਆਂ, ਉਹ ਪੂਰੀ ਕਿਤਾਬ।
ਹਾਂਜੀ, ਤਿੰਨ ਚਾਰ ਮੇਰੀਆਂ ਕਵਿਤਾਵਾਂ, ਹਾਂਜੀ, ਅਤੇ ਕੁਛ ਮੈਂ ਲਾਇਆ ਜਿਹੜਾ ਐਲ ਪੀ ਯੂ ਮੈਂ ਪੀ ਐਚ ਡੀ ਕਰ ਰਹੀ ਹਾਂ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਉੱਥੋਂ ਦੇ ਪ੍ਰੋਫੈਸਰ ਸਾਹਿਬਾਨ ਦੀਆਂ ਵੀ ਕਵਿਤਾਵਾਂ ਉਸ ਬੁੱਕ ਦੇ ਵਿੱਚ ਹੈਗੀਆਂ।
ਹਾਂਜੀ ਹਾਂਜੀ। ਹਾਂ,
ਕੁਛ ਮੇਰੇ ਨਾਲ ਜਿਹੜੇ ਪੀ ਐਚ ਡੀ ਕਰ ਰਹੇ ਸੀਗੇ ਸਕੋਲਰ, ਉਹਨਾਂ ਦੀਆਂ ਕਵਿਤਾਵਾਂ ਲਈਆਂ, ਅਤੇ ਮੇਰੇ ਡਾਕਟਰ ਨਵਜੋਤ ਜੀ, ਉਹਨਾਂ ਦੀ ਇੱਕ ਦੋ ਕਵਿਤਾਵਾਂ, ਅਤੇ ਫਿਰ ਉਹਨਾਂ ਦੇ ਅੱਗੋਂ ਜਿਹੜੇ ਕੋਲੀਗ ਸੀਗੇ ਦੋ ਚਾਰ, ਉਹਨਾਂ ਨੇ ਵੀ ਕਵਿਤਾਵਾਂ ਆਪਣੀਆਂ ਭੇਜੀਆਂ।
ਉਹਨਾਂ ਹਾਂ, ਖੈਰਾ। ਹਾਂ, ਹਾਂਜੀ,
ਡਾਕਟਰ ਨਵਰੂਪ ਹੈਗੇ ਆ
ਹੈਗੇ ਆ।
ਕੇ ਐਮ ਵੀ ਕਾਲਜ ਦੇ, ਉਹਨਾਂ ਦੀ ਵੀ ਕਵਿਤਾ ਉਹਨਾਂ ਨੇ ਵੀ ਭੇਜੀ ਫਿਰ ਮੈਨੂੰ, ਅਤੇ book head of the department.
ਹਾਂਜੀ ਹਾਂਜੀ ਹਾਂਜੀ। ਨੂਰ ਕੌਰ, ਉਹ ਤਾਂ head of the department ਹੈ ਉਹ। ਹੂੰ।
ਅਤੇ ਇੱਦਾਂ ਹੀ ਫਿਰ ਫਿਰ ਅਸੀਂ ਬੁੱਕ ਦੇ ਨਾਮ 'ਤੇ ਫਿਰ ਗੱਲ ਆਈ, ਬੁੱਕ ਦਾ ਨਾਮ ਕੀ ਰੱਖਿਆ ਜਾਏ।
ਅੱਛਾ ਅੱਛਾ, ਜ਼ਿੰਦਗੀ ਜ਼ਿੰਦਗੀ।
ਫਿਰ ਜ਼ਿੰਦਾਬਾਦ ਜ਼ਿੰਦਗੀ।
ਅੱਛਾ,
ਫਿਰ ਪ੍ਰਿੰਸੀਪਲ ਮੈਮ ਨਾਲ ਮਤਲਬ ਕਿ ਆਪਾਂ ਡਿਸਕਸ ਕਰਕੇ ਫਿਰ ਬੁੱਕ ਦਾ ਨਾਮ ਜ਼ਿੰਦਾਬਾਦ ਜ਼ਿੰਦਗੀ ਰੱਖਿਆ ਗਿਆ।
ਜਿੰਦ ਜ਼ਿੰਦਗੀ ਜਿੰਦਾਬਾਦ। ਹੁਣ ਮੈਂ ਥੋੜ੍ਹਾ ਜਿਹਾ ਮਿੰਟ ਨੇ ਆਪਣੇ ਕੋਲ, ਤੁਸੀਂ ਸਿਨੇਮੇ ਦੇ ਨਾਲ ਵੀ ਜੁੜੇ ਹੋਏ ਆ, ਤੁਹਾਡਾ ਸਿਨੇਮੇ ਨਾਲ ਬੜਾ ਨੇੜੇ ਦਾ ਸੰਬੰਧ। ਤੁਸੀਂ ਸਿਨੇਮੇ ਦੇ ਵਿੱਚ ਨਾਰੀਵਾਦ ਇਸ ਵਿਸ਼ੇ ਦੇ ਉੱਤੇ ਕਾਫੀ ਕੰਮ ਕੀਤਾ ਹੈਗਾ, ਔਰ ਤੁਸੀਂ ਥੋੜ੍ਹਾ ਜਿਹਾ ਦੋ ਤਿੰਨ ਮਿੰਟਾਂ ਦੇ ਵਿੱਚ ਇਹ ਇਸ ਵਿਸ਼ੇ ਬਾਰੇ ਸਾਨੂੰ ਜਾਣਕਾਰੀ ਦਿਵੋ।
ਹਾਂਜੀ ਹਾਂਜੀ। ਸਿਨੇਮੇ ਬਾਰੇ ਤਾਂ ਮੈਂ ਇਹੀ ਕਹਾਂਗੀ ਕਿ ਜਿਹੜਾ ਸਿਨੇਮਾ ਹੈ ਨਾ, ਉਹ ਵੀ ਸਾਰੀ ਜਿਹੜੀ ਆਪਣੀ ਸਮੱਗਰੀ ਹੈ ਨਾ, ਉਹ ਸਮਾਜ ਵਿੱਚੋਂ ਹੀ ਲੈਂਦਾ।
ਹੂੰ ਹੂੰ
ਜਿਹੜਾ ਸਮਾਜ ਹੈ ਉਹ ਵਿਸ਼ਾ ਦਿੰਦਾ ਕਿ ਕਿਸ ਵਿਸ਼ੇ 'ਤੇ ਗੱਲ ਕੀਤੀ ਜਾਵੇ।
ਹੂੰ ਹੂੰ
ਅਤੇ ਹੁਣ ਜਿਹੜੇ ਦਰਸ਼ਕ, ਜੇ ਅਸੀਂ ਪਾਠਕ ਵਰਗ ਦੀ ਗੱਲ ਕਰੀਏ ਤਾਂ ਕਿਤਾਬਾਂ ਜਿਹੜੇ ਨੇ ਪੰਜਾਬੀ ਦੇ ਵਿੱਚ ਬਹੁਤ ਘੱਟ ਪਾਠਕ ਰਹਿ ਗਏ ਜਿਹੜੇ ਪੜ੍ਹਦੇ ਆ।
ਹੂੰ
ਪਰ ਇਹਦਾ ਮੈਨੂੰ ਲੱਗਦਾ ਕਿ ਜਿਹੜਾ ਸਿਨੇਮਾ ਹੈ, ਆਪਾਂ ਫਿਲਮਾਂ ਰਾਹੀਂ ਨਾ ਕਰੋੜਾਂ ਲੋਕਾਂ ਤੱਕ ਆਪਣੀ ਗੱਲ ਜਿਹੜੀ ਪਹੁੰਚਾ ਸਕਦੇ ਹਾਂ।
ਪਹੁੰਚਾ ਸਕਦੇ ਹਾਂ।
ਅਤੇ ਬਹੁਤ ਸਾਰੇ ਨਾਵਲ ਕਹਾਣੀਆਂ 'ਤੇ ਆਧਾਰਿਤ ਜਿਹੜੀਆਂ ਫਿਲਮਾਂ ਨੇ ਉਹ ਬਣੀਆਂ ਵੀ ਨੇ ਨਾ, ਜਿਵੇਂ ਅੰਨੇ ਘੋੜੇ ਦਾ ਦਾਨ ਗੁਰਦਿਆਲ ਸਿੰਘ ਦੇ ਨਾਵਲ 'ਤੇ, ਮੜੀ ਦਾ ਦੀਵਾ ਫਿਲਮ ਬੂਟਾ ਸਿੰਘ ਸ਼ਾਦ, ਲਾਲੀ ਨਾਵਲ 'ਤੇ ਲਾਲੀ ਫਿਲਮ ਹੈ, ਵੈਰੀ ਨਾਵਲ ਦੇ ਉੱਪਰ ਮੇਰੀ ਮਹਿੰਦੀ ਦਾ ਰੰਗ ਉਦਾਸ ਫਿਲਮ ਬਣੀ ਹੈ, ਕਿਸਾਨ ਫਿਲਮ ਹੈ।
ਹੂੰ ਹਾਂ ਬੜੀ ਹਾਂਜੀ। ਮਸਾਣ। ਹਾਂ,
ਇਸੇ ਤਰ੍ਹਾਂ ਹੀ ਅੰਮ੍ਰਿਤਾ ਪ੍ਰੀਤਮ ਜੀ ਦਾ ਨਾਵਲ ਆ ਪਿੰਜਰ, ਉਹਦੇ 'ਤੇ ਫਿਲਮਾਂ ਬਣੀਆਂ।
ਪਿੰਜਰ ਦੇ ਉੱਤੇ ਬਹੁਤ ਕਮਾਲ ਦੀ।
ਹਾਂਜੀ, ਬਹੁਤ ਕਮਾਲ ਦੀਆਂ ਫਿਲਮਾਂ ਬਣੀਆਂ ਹੋਈਆਂ।
ਹੂੰ
ਅਤੇ ਮੈਨੂੰ ਲੱਗਦਾ ਕਿ ਜਿਹੜਾ ਸਿਨੇਮਾ ਨਾ, ਉਹ ਦਰਸ਼ਕਾਂ ਨੂੰ ਕਾਫੀ ਪ੍ਰਭਾਵਿਤ ਕਰ ਸਕਦਾ।
ਹੂੰ
ਮਨੋਰੰਜਨ ਦੇ ਨਾਲ ਨਾਲ ਆਪਾਂ ਸਿੱਖਿਆਦਾਇਕ, ਪ੍ਰੇਰਨਾਦਾਇਕ ਜਿਹੜੀਆਂ ਫਿਲਮਾਂ ਬਣਾ ਕੇ ਆਪਾਂ ਆਪਣੇ ਜਿਹੜੇ ਦਰਸ਼ਕਾਂ ਤੱਕ ਆਪਾਂ ਉਹ ਚੰਗੀਆਂ ਗੱਲਾਂ ਪਹੁੰਚਾ ਸਕਦੇ ਹਾਂ।
ਹੂੰ। ਅੱਜ ਦਾ ਜਿਹੜਾ ਮੀਡੀਅਮ ਕਿਤਾਬਾਂ ਨਾਲੋਂ ਜ਼ਿਆਦਾ ਲੋਕੀ ਦੇਖਣਾ ਪਸੰਦ ਕਰ ਜਾਂ ਸੁਣਨਾ।
ਦੇਖਣ ਨੂੰ ਸਿਨੇਮਾ ਜਿਹੜਾ ਉਹ ਦ੍ਰਿਸ਼ ਦ੍ਰਿਸ਼ਾਤਮਕ ਮਾਧਿਅਮ ਹੈਗਾ, ਮਨੋਰੰਜਨ ਦਾ ਸਾਧਨ ਹੈ।
ਹਾਂ, ਹੂੰ
ਨਾਲੇ ਸਿਨੇਮਾ ਦੇ ਵਿੱਚ ਇਹ ਹੈ ਕਿ ਅਸੀਂ ਵੱਖਰੀਆਂ ਵੱਖਰੀਆਂ ਨਾ ਤਕਨੀਕਾਂ ਲਗਾ ਕੇ ਜਿਹੜੀਆਂ ਅਣਕਹੀਆਂ ਗੱਲਾਂ ਨੇ ਉਹਨਾਂ ਨੂੰ ਵੀ ਆਪਾਂ ਪੇਸ਼ ਕਰ ਸਕਦੇ ਹਾਂ ਵੱਖਰੇ ਵੱਖਰੀਆਂ ਤਕਨੀਕਾਂ ਦੇ ਨਾਲ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਉਹਦੇ ਵਿੱਚ ਤੁਹਾਨੂੰ ਸਾਰਾ ਕੁਝ ਬਣਿਆ ਬਣਾਇਆ ਸਾਹਮਣੇ ਇੰਟਰਨਮੈਂਟ ਐਂਟਰਟੇਨਮੈਂਟ ਦੇ ਤੌਰ 'ਤੇ ਮਿਲ ਜਾਂਦਾ।
ਸਾਹਮਣੇ ਆ ਹਾਂਜੀ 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 ਜਿਵੇਂ ਸਾਹਿਤਕਾਰ ਚੋਣਵੇਂ ਸ਼ਬਦਾਂ ਦੀ ਚੋਣ ਕਰਕੇ ਜਿਹੜੀਆਂ ਅਣਕਹੀਆਂ ਗੱਲਾਂ ਜਿਹੜੀਆਂ ਨਹੀਂ ਆਪਾਂ ਸਾਂਝੀਆਂ ਕਰ ਸਕਦੇ, ਉਹਨਾਂ ਨੂੰ ਚੋਣਵੇਂ ਸ਼ਬਦਾਂ ਦੀ ਚੋਣ ਕਰਕੇ ਆਪਾਂ ਉਹ ਗੱਲਾਂ ਲਿਖਦਾ ਸਾਹਿਤਕਾਰ।
ਹੂੰ ਹੂੰ
ਇਸੇ ਤਰ੍ਹਾਂ ਹੀ ਨਿਰਦੇਸ਼ਕ ਜਿਹੜਾ ਉਹ ਵੱਖਰੇ ਵੱਖਰੇ ਚਿੰਨ੍ਹ ਵਰਤ ਲੈਂਦਾ, ਵੱਖਰੀਆਂ ਵੱਖਰੀਆਂ ਫਿਲਮਾਂਕਣ ਵਿਧੀਆਂ ਵਰਤ ਲੈਂਦਾ ਅਤੇ ਉਹਦੇ ਨਾਲ ਵਧੀਆ ਢੰਗ ਨਾਲ ਉਹ ਗੱਲਾਂ ਜਿਹੜੀਆਂ ਨੇ ਆਪਾਂ ਦਿਖਾਈਆਂ ਜਾ ਸਕਦੀਆਂ ਨੇ।
ਹੂੰ ਮਤਲਬ ਦਰਸ਼ਕ ਦੇ ਸਾਹਮਣੇ ਉਹ ਪੇਸ਼ ਕਰ ਦਿੰਦਾ।
ਪੇਸ਼।
ਭਵਨਦੀਪ ਜੀ, ਤੁਸੀਂ ਕਲਾ ਦੇ ਅੰਗ ਸੰਗ ਵਿੱਚ ਆਏ, ਬੜੀਆਂ ਵਧੀਆ ਗੱਲਾਂ ਕੀਤੀਆਂ। ਅੰਤ ਦੇ ਵਿੱਚ ਕੁਛ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹਿਣਾ ਚਾਹਾਂਗੀ ਕਿ ਜਿਹੜੇ ਨਿਰਦੇਸ਼ਕਾਂ ਨੂੰ ਥੋੜ੍ਹਾ ਜਿਹਾ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਇੱਕ ਚਲੋ ਪੈਸਾ ਤਾਂ ਸਾਰਿਆਂ ਨੇ ਕਮਾਉਣਾ ਹੀ ਹੈ, ਪੈਸੇ ਆਪਣੀ ਸਵਾਰਥੀ ਦੁਨੀਆ ਤੋਂ ਨਿਕਲ ਕੇ ਕੁਛ ਪ੍ਰੇਰਨਾਦਾਇਕ ਅਤੇ ਸਿੱਖਿਆਦਾਇਕ ਫਿਲਮਾਂ ਵੀ ਜ਼ਰੂਰ ਬਣਾਉਣ, ਜਿਨ੍ਹਾਂ ਨਾਲ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਜਿਹੜੀ ਹੈ ਕੁਝ ਸਿੱਖ ਸਕੇ ਅਤੇ ਪ੍ਰੇਰਨਾ ਦਾ ਦਾ ਹਿੱਸਾ ਬਣ ਸਕੇ।
ਬਹੁਤ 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 ਵੈਰੀ ਨਾਈਸ, ਬੜਾ ਵਧੀਆ ਮੈਸੇਜ। ਇਸੇ ਦੇ ਨਾਲ ਅੱਜ ਇੰਨੇ ਸੋਹਣੇ ਮੈਸੇਜ ਦੇ ਨਾਲ ਅੱਜ ਦਾ ਜਿਹੜਾ ਪ੍ਰੋਗਰਾਮ ਆ ਇਹਨੂੰ ਅਸੀਂ ਖਤਮ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਮਿਲਦੇ ਹਾਂ ਇੱਕ ਹੋਰ ਇਸ ਤਰ੍ਹਾਂ ਦੀ ਵਧੀਆ ਸ਼ਖਸੀਅਤ ਦੇ ਨਾਲ। ਉਦੋਂ ਤੱਕ ਲਈ ਤੁਹਾਡਾ ਸਾਡਾ ਸਾਰਿਆਂ ਦਾ ਰੱਬ ਰਾਖਾ।